ਕੰਚੇ ਸੰਨ ਵਿਸ਼ਨੋ ਭਗਵਾਨ ਦੀ ਜੈ ਸੋ ਹੰਗ ਮਾਰਾ ਜਿਸ਼ੇ ਸੰਨ ਵਿਸ਼ਨੋ ਭਗਵਾਨ ਦੀ ਜੈ ਸੋ ਹੰਗ ਮਾਰਾ ਜਿਸ਼ੇ ਸੰਨ ਵਿਸ਼ਨੋ ਭਗਵਾਨ ਦੀ ਜੈ ਸੋ आज से सन विष्णु भगवान धीरा 12 को शन से सम्मचे तेजवान दे ग्रह वर्ण से जिला धर्म निज से पा ਭਗਵਾਨ ਦੀ ਨਜ਼ਰਸ ਲੱਗੀ ਹੋਈ ਸੀ ਪਰਮੇਸ਼ਰ ਦਾ ਸੰਦੇਸ਼ ਆਇਆ ਉਹ ਤੁਸੀਂ ਬੜਾ ਧਿਆਨ ਨਾਲ ਸੁਣ ਦੀ ਕਿਰਪਾਤਾ ਕਰਨੀ ਜਨਨ ਭਗਤੋ ਸਾਰੇ ਪੜ ਲਓ ਪੰਨੋ ਦੋਵੇਂ ਹੱਥ ਹੱਥ ਲਗਾਈਆ ਪ੍ਰਭ ਦਾ ਹੁਕਮ ਲੈਣਾ ਮੰਨ ਨਾ ਕੋਈ ਮੀਤੇ ਮੀਤ ਮਟਾਈਆ ਤੇ ਤੁਸੀਂ ਆਪਣੇ ਅੰਦਰ ਨਾਲ ਨਾਲ ਵਿਚਾਰ ਕਰਨਾ ਸਾਰਾ ਸਤ ਗੁਰੂ ਦੀ ਪੇਟਾ ਕਰਨਾ ਤਨ ਆਪਣਾ ਮਜੂਦ ਨ ਕੋਈ ਰਖਾਈਆ ਧਰਮ ਦੀ ਵਸਤ ਲੈਣੀ ਤਨ ਆਪਣੀ ਜੋਣੀ ਲੈਣੀ ਪਾਈਆ ਜਲਤ ਵਿੱਚ ਮੇੜਾ ਲੈਣਾ ਬਨੋ ਮਲਾ ਸਤਗੁਰੇ ਇੱਕ ਖਵਾਈਆ ਗੋਬਿੰਦ ਦੇ ਨੂਰੀ ਬਣਨਾ ਚੰਨੋ ਚੰਨ ਜੋਤ ਨੂਰੁ ਸੁਨਾਈਆ ਇਹ ਸਭ ਕੁਝ ਜਾਣ ਕੇ ਪਰਮੇਸ਼ਰ ਨੇ ਕਿਹਾ ਵੇਖਿਓ ਅੱਗੇ ਤੋਂ ਨੇਤਰ ਰਹਿਓ ਨਾ ਅੰਨ ਨਿਜ ਨੈਣ ਲੈਣਾ ਕੋ ਲਾਈਆ ਗੜਹੰਕਾਰੀ ਦੇਣਾ ਭੰਨ ਪਾਂਡਾ ਪਰਮਉਪਨਾਈਆ ਨਾ ਕੋਈ ਖੁਸ਼ੀ ਨਾ ਕੋਈ ਗਮ ਸਤਿਗੁਰ ਨੂੰ ਮਿਲ ਕੇ ਸਤਿਗੁਰ ਵਿੱਚ ਸਮਾਈਆ ਜਿਸ ਦੇ ਹੱਥ ਤੋੜਾ ਪਵਨ ਸੁਹਾਸੀ ਦਮ ਸੋ ਦਮਨਹੀ ਟਾਟ ਹੋਏ ਸਹਾਈਆ ਨਿਜਤ ਮੇਰਾਗ ਵਿੱਚ ਕਦੀ ਨਾ ਨੀਰ ਬਹਾਇਓ ਚਮ ਚਮ ਹੁਜੇ ਸਤਗੁਰ ਵਿਚਨੇ ਦੇਸ ਰਹਿਣ ਚੈਣ ਨਾ ਆਈਆ ਜੁਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਕੇល ਸਾਕਾ ਹਾਰੋ ਸਤਿ ਦਾ ਹੁਕਮ ਮੇ ਤੁਮਰ ਤਾਇਆ ਬਨ ਹੁਕਮ ਕੀਤਾ ਕੰਨ ਛੱਡ ਦਿਓ ਜਨ ਭਗਤ ਕੰਨ ਦਿਓ ਝੜ ਦੋ ਹੱਥ ਜੋੜ ਕੇ ਸੀਸ ਨਵਾਈਆ ਔਰ ਕਿ ਅਕਾਲ ਨਾਨੂ ਕਦੀ ਨਾ ਆਡ ਬਖਰਾ ਕਰ ਨ ਕੋ ਵਕਾਇਆ ਤੁਸੀਂ ਉਸ ਪ੍ਰਭੂ ਦੀ ਜਦ ਜੋ ਜੱਕੇ ਬਾਦ ਤੀਰ ਤਾਰਕ ਗੰਗਰ ਗੁਰੂਆਂ ਸੇਵ ਲਗਾਈਆ ਓ ਤੁਹਾਡੀ ਇਥੇ ਉੱਤੇ ਰਖੇ ਲਜੋ ਸਿਰ ਆਪਣਾ ਹੱਥ ਟਕਾਈਆ ਸਤਿਗੁਰ ਦੇ ઋਸ਼ਿਓ ਕਿੱਥੇ ਜਾਓਗੇ ਭਜ ਅਜਿਆ ਪਾੰਦ ਨ ਕੋਇ ਮੁਕਾਇਆ ਜਿਸਨੇ ਤੁਹਾਨੂੰ ਮਾਤਾ ਪਿਤਾ ਤੁਮਾਰਨੇ ਲੱਭ ਲੱਭਣ ਵਾਲਾ ਹੋ ਕੇ ਮਿਲਿਆ ਚਾਹੀ ਚਾਹੀਆ ਜੇ ਤੁਹਾਨੂੰ ਲੱਭ ਲਿਆ ਤੇ ਪਰਮੇਸ਼ਰ ਨੇ ਕਿਆ ਅਜੇ ਕੋਈ ਕਰਨ ਕਰਨਾ ਕਰਨ ਕਰ ਲੋ ਅੱਜ ਵਾਦਾ ਸਤਗੁਰ ਨਾਲ ਬਣਾਈਆ ਭਾਵੇਂ ਸ੍ਰਿਸ਼ਟੀ ਸੁਟ ਜਾਵੇ ਤੇੁੱਟੇ ਸਾਰਾ జగ ਪਾਤ ਭਗਵਾਨ ਵਿਚਿਰ ਕਦੇ ਨਾ ਜਾਈਆ ਇਕ ਏਕ ਸੂਰਾ ਸਰਬਗ ਸ਼ਾ ਪਾਸ਼ਾ ਸੰਚਯਬ ਸਮਝਾਈਆ ਜੋਤੀ ਲੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਕੇਲ ਸਚਾਰੋ ਸਿਰ ਆਪਣਾ ਹੱਥ ਟਕਾਈਆ ਜਨ ਭਗਤੋ ਬੇ ਕੋ ਹਾਰ ਕੋ ਆਇਆ ਉੱਤੇ ਚਰਨਾ ਜਨ ਪ੍ਰੀਤੀ ਦੇ ਬਣਾਈਆ ਅੱਗੇ ਤੋਂ ਤੁਹਾਡਾ ਸਤਗੁਰ ਤੇ ਕਰਮ ਨਾ ਜੀਵਨ ਸਤਗੁਰ ਚੋਲੀ ਪਾਈਆ ਪਸਾਂ ਪినా ਪੜੀ ਕੰਡੇ ਤੋਂ ਉਸ ਮੰਜ਼ਿਲ ਚੜਨਾ ਜਿੱਥੇ ਮਿਲੇ ਬੇਪਰਵਾਈਆ ਉਸ ਸਤਿਖੰਡ ਦਵਾਰੇ ਵਿੱਚ ਪੜਨਾ ਜਿਤੇ ਇੱਕ ਨੂਰ ਜੋਤ ਕਰੇ ਰੁਸ਼ਨਾਇਆ ਕਿਸੇ ਦਾਨ ਲੇ ਕਬੇ ਨ ਪਰਨਾ ਰਾਇ ਧਰਮ ਨ ਅੱਖਿ ਉਠਾਈਆ ਸਚ ਦਵਾਰ ਏਕ ਓਂਕਾਰ ਦੇਵੇ ਸਰਨਾ ਸਾਮ ਸੁਆਮੀ ਹੋਏ ਸਹਾਈਆ ਪਰਮਾਤਮਾ ਆਤਮਾ ਪਰਮਾਤਮਾ ਆਤਮਾ ਤੁਹਾਡੀ ਵਰਨਾ ਬਰ ਇੱਕੋ ਸ਼ੋਭਾ ਪਾਈਆ ਹਾਰ ਕਹੇ ਮੈਂ ਚਰਨੀ ਗਿਆ ਛੋ ਇਹ ਹਾਰ ਨੇ ਦੇਖੋ ਬਿਆਨ ਕੀਤਾ ਤੇ ਪੰਜਾਬ ਨੂੰ ਵੀ ਸਿੱਖਣਾ ਨਹੀਂ ਚਾਹੀਦਾ ਹਾਰ ਕਹੇ ਮੈਂ ਚਰਨੀ ਗਿਆ ਛੋ ਸੱਚ ਸੇਵਾ ਕਮਾਈਆ ਕੁੰਜਨ ਭਗਤ ਤੁਹਾਡੀ ਪ੍ਰਤ ਰਹਾਣੀ ਰਹੂ ਰੂਹ ਬੋਤਬ ਜਮਦਾਈਆ ਤੁਸੀਂ ਪਰਮਾਤਮਾ ਦਾ ਅਸਰੂਪ ਹੋ ਬਲੀ ਮਤਲ ਗੱਲ ਕਰਦੀ ਤੇ ਤੁਸੀਂ ਪਰਮੇਸ਼ਰ ਦਾ ਰੂਪ ਹੋ ਬੂ ਤੁਸੀਂ ਪਰਮਾਤਮਾ ਦਾ ਸਰੂਪ ਹੋ ਬਹੁ ਬਹੁ ਦੂਜਾ ਰੰਗ ਨ ਕੋਈ ਰੰਗਾਈਆ ਤੁਹਾਡੇ ਅੰਦਰੋਂ ਆਵਾਜ਼ ਨਿਕਲੇ ਤੂੰ ਹੀ ਤੂੰ ਦੂਜਾ ਰਗ ਨ ਕੋਈ ਲਈਆ ਬੁਸਾਂ ਦਰਤ ਜਹਾਨ ਦੀ ਚੜਣੀ ਜੂ ਜੰਗਲਾਂ ਵਿੱਚ ਨ ਕੋਈ ਪਵਾਈਆ ਤੁਹਾਡਾ ਯਤੋਂ ਲੈ ਕੇ ਇੱਕੋ ਸ਼ਬਦ ਸਤ ਗੁਰੂ ਸਤ ਗੁਰ ਸ਼ਬਦ ਇੱਕ ਖਵਾਈਆ ਜਦੋਂ ਚਾਹੋਗੇ ਤੁਹਾਡੇ ਅੰਦਰ ਬਾਰ ਤੁਰ ਸੰਮੁਖ ਹੋ ਕੇ ਨਜ਼ਰੀ ਆਈਆ ਹੁਣ ਤੁਹਾਡੇ ਸਹਿਬ ਦਾ ਸਮਾ ਹੋਣਾ ਸ਼ੁਰੂ ਜਿਸ ਸ਼ਰਤ ਲੇਖਾ ਦੇਣਾ ਮੁਕਾਈਆ ਆਪਣੀ ਕਰਨੀ ਤੋਂ ਕਦੇ ਨਮੜੂ ਦੋ ਜਹਾਨਾਂ ਡੰਕ ਸੁਣਾਈਆ ਥਾਰ ਕਹਿ ਮੈਂ ਸਤਿਗੁਰ ਜੰਨੀ ਲਗਾ ਜਨ ਭਗਤ ਦਿਆਂ ਵਡਿਆਈਆ ਜਨ ਭਗਤੋ ਹੁਣ ਤੁਹਾਡਾ ਬਦਨਾਯਾਗਾ ਪਿਛਲਾ ਲੇਖ ਰਹੇ ਨਰਈਆ ਹਨਾਰ ਨੇ ਫਿਰ ਕਲਤਾ ਨੂੰ ਕੀ ਸਮਝਾਇਆ ਵੇਖਿਓ ਕੋਈ ਰੂਪ ਨ ਬਣਿਓ ਕਗਾ ਹੰਸ ਸੋਣੇ ਸ਼ੋਭਾ ਪਾਈਆ ਸਤਿਗੁਰੂ ਕਦੇ ਨ ਕਰੇ ਦਗਾ ਗੁਰੇਵਾਂ ਤੋਂ ਬਾਹਰ ਚਲਣ ਭਗਤਾਂ ਲੈ ਮਲਾਈਆ ਧਨਉ ਜੋ ਪਤ ਪਰਮੇਸ਼ਰ ਲਬਾ ਜਿਸ ਦੀ ਚਾਰ ਜੁਗ ਸਿੱਤ ਰਹੇ ਸੁਣਾਈਆ ਤੁਹਾਡੇ ਨਾਲ ਰਹੇ ਸਦਾ ਮਛੋੜੇ ਵਿੱਚ ਕਦੇ ਨਾ ਆਈਆ ਤੋ ਹੱਥ ਦੇ ਪ੍ਰੇਮ ਵਿੱਚ ਰਹੇ ਬਤਾ ਰਾਤੀ ਸੁਤਿਆ ਅੰਦਰ ਬੜ ਕੇ ਲਏ ਜਗਾਈਆ ਫਿਰ ਹਾਰ ਕਹਿੰਦਾ ਫੇਰ ਤੁਹਾਨੂੰ ਦੱਸ ਜਾਏ ਗੁਰਮੁਖੋ ਕਿਹੜੀ ਮੇਰੀ ਜਗ੍ਹਾ ਇਸ ਥਾਨ ਵਿੱਚ ਆਪਣਾ ਨੂਰ ਕਰਾਂ ਰੁਸਨਾਈਆ ਤੁਸਾਂ ਘਰ ਬੈਠਿਆਂ ਸਤਿਗੁਰ ਸ਼ਬਦ ਲੈਂਦੇ ਰਹਿਣਾ ਮਜਾ ਰਸ ਰਸ ਵਿੱਚੋਂ ਪ੍ਰਗਟਾਈਆ ਢਾਡੇ ਨੀੜ ਨਾ ਆਵੇ ਕਜਾ ਫਿਰ ਇੰਦੂ ਦਿਲ ਭੜਕਣ ਦੀ ਲੋੜ ਹੀ ਕਾਲ ਦਾ ਝਗੜਾ ਰਹੇ ਨਰਾਇਆ ਹਾਰ ਕਹੇ ਮੈਂ ਪੁਰਾਣੀ ਹਿਰਸ ਅਫਸਦ ਆ ਜਣਾਈਆ ਜਿਵੇਂ ਉਹ ਤੇਜ ਭੰਗ ਦੇ ਕਰ ਸੁਣਾ ਦਿਸ ਸੀ ਇਸੇ ਤਰ੍ਹਾਂ ਅੱਜ ਇੱਥੇ ਦੇਸ ਬੜਾ ਸੁਣਾ ਦਿਸ ਰਹਿਣ ਮਿਲੀ ਵੜੇ ਆਈਆ ਮੇਰੀ ਜੁਗ ਜੁਗ ਦੀ ਕਿਰਸਾ ਪ੍ਰਭ ਚੋਣੀ ਦਿੱਤੀ ਪਾਈਆ ਤੁਹਾਡੀ ਸਦਾ ਖੁੱਲੀ ਰਹੇ ਸੁਰਤ ਨਿਰਤ ਨਿਰਵੈਰ ਮਿਲੇ ਚਾਈ ਚਾਈਆ ਸਤਗੁਰ ਸ਼ਬਦ ਕਹੇ ਸੋਹਣ ਸ਼ਬਦੀ ਨੀਤਾ ਗੁਰਮਖ ਸ਼ਬਦੀ ਦਿਆਂ ਜਨਾਈਆ ਸ਼ਬਦ ਗੁਰਸਿਖ ਹੋਵੇ ਚੀਤਾ ਸੇਖਾ ਸ਼ੌਂਦ ਸਤਗੁਰ ਵਿੱਚ ਸਮਾਈਆ ਪਰਖੇ ਅਕਾਲ ਤੋਂ ਹਾਂਦੇ ਹੋਵੇ ਬੀਚ ਮਚੋਲਾ ਵੇ ਪਰਵਾਈਆ ਸਤਜੁਗ ਦੀ ਸਤ ਚਲਾਉਣੀ ਰੀਤ ਰੀਤੀ ਇੱਕ ਸਮਝਾਈਆ ਜਿਸ ਦੀ ਕਰਦੇ ਰੈ ਉਡੀਕਾ ਸੋ ਆਰਾ ਵੇ ਪਰਵਾਈਆ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਨੇਕ ਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਦ ਅੰਤ ਦਾ ਦੂਰਾ ਜਿਹੜਾ ਸਦਾ ਹੀ ਤੁਹਾਡੇ ਤੋਂ ਦੂਰ ਸੀ ਜਨ ਭਗਤਾ ਸਦਾ ਨਜ਼ਦੀਕ ਨੇਰਨ ਤੋਂ ਨੇਰਾ ਨਜ਼ਦੀਕ ਆਈਆ ਸੋ ਇਹ ਪਰਮੇਸ਼ਰ ਨੇ અપਾਰ ਕਿਰਪਾ ਕੀਤੀ ਰੇਜਮ ਸਿੰਘ ਜਿਗਰਾ ਆਉਂ ਸਭ ਦੀ ਢੋਲਾ ਤੂੰ ਮੇਰਾ ਮੈਂ ਤੇਰਾ ਇਸਾਨ ਪਾਉਂਦੇ ਆ ਤੂੰ ਮੇਰਾ ਮੈਂ ਤੇਰਾ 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 ਸੋ ਹੰਮਾਰਾ ਜੀਸ਼ੇਰ ਸੰਨ ਵਿਸ਼ਨੂ ਭਗਵਾਨ ਦੀਜ

ਸੋ ਹੰਮ ਮਹਾਰਾਜ ਜੀ ਸ੍ਰੀ ਵਿਸ਼ਨੂੰ ਭਗਵਾਨ ਦੀ ਜੈ ਮੇਰੀ ਮਰੀ